ਮਨੀਸ਼ ਸੋਧਿਆ ਵੱਲੋਂ 2027 ਦੀਆਂ ਚੋਣਾਂ ਜਿੱਤਣ ਲਈ ਵਰਤੀ ਗਈ ਸ਼ਬਦਾਵਲੀ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਾਂਗਰਸੀਆਂ ਵੱਲੋਂ ਮਨੀਸ਼ ਸੋਧਿਆ ਦਾ ਪੁਤਲਾ ਛਾੜ ਕੇ ਮੁਜ਼ਾਹਰਾ ਕੀਤਾ ਗਿਆ ਉਹਨਾਂ ਮੰਗ ਕੀਤੀ ਮਨੀਸ਼ ਸੋਧਿਆ ਖਿਲਾਫ ਪਰਚਾ ਦਰਜ ਕਰਕੇ ਇਸ ਨੂੰ ਦਿੱਲੀ ਵਾਪਸ ਭੇਜਿਆ ਜਾਵੇ ਮਨੀਸ਼ ਸੋਧਿਆ ਦੇ ਬਿਆਨ ਤੋਂ ਬਾਅਦ ਪੰਜਾਬ ਦੀ ਰਾਜਨੀਤੀ ਵਿੱਚ ਹਲਚਲ ਸ਼ੁਰੂ ਹੋ ਗਈ ਹੈ ਪੰਜਾਬ ਕਾਂਗਰਸ ਵੱਲੋਂ ਜਗ੍ਹਾ-ਜਗ੍ਹਾ ਮਨੀਸ਼ ਸ਼ਸ਼ੋਧਿਆ ਖਿਲਾਫ ਨਾਰੇਬਾਜ਼ੀ ਕੀਤੀ ਜਾ ਰਹੀ ਹੈ ਮਨੀਸ਼ ਸ਼ਸ਼ੋਧਿਆ ਦੇ ਪੁਤਲੇ ਫੂਕੇ ਜਾ ਰਹੇ ਹਨ ਸੰਗਰੂਰ ਦੇ ਭਵਾਨੀਗੜ੍ਹ ਵਿੱਚ ਵੀ ਕਾਂਗਰਸ ਵਰਕਰਾਂ ਵੱਲੋਂ ਮਨੀਸ਼ ਸ਼ਸ਼ੋਧਿਆ ਦਾ ਪੁਤਲਾ ਫੂਕਿਆ ਗਿਆ ਅਤੇ ਮਨੀਸ਼ ਸ਼ਸ਼ੋਧਿਆ ਵਿਰੁੱਧ ਨਾਰੇਬਾਜ਼ੀ ਕੀਤੀ ਗਈ ਇਸ ਮੌਕੇ ਕਾਂਗਰਸ ਆਗੂਆਂ ਦਾ ਕਹਿਣਾ ਸੀ ਕਿ ਆਮ ਆਦਮੀ ਪਾਰਟੀ ਦੀ 2027 ਚੋਣ ਜਿੱਤਣ ਦੀ ਰਣਨੀਤੀ ਅੱਜ ਖੁੱਲ ਕੇ ਸਾਹਮਣੇ ਆ ਗਈ ਹੈ ਉਹ ਕਿਸੇ ਵੀ ਹਿੱਲੇ-ਵਸਿੱਲੇ 2027 ਦੀ ਚੋਣ ਜਿੱਤਣਾ ਚਾਹੁੰਦੇ ਹਨ

ਸਭ ਤੋਂ ਵੱਡਾ ਕਾਰਨ ਇਹ ਹੈ ਜੇ ਕਿ ਪਿਛਲੇ ਦਿਨੀ ਮਨੀਸ਼ ਸ਼ੋਧਿਆ ਜੋ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੰਚਾਰਜ ਨੇ ਉਹਨਾਂ ਨੇ ਇੱਕ ਬਹੁਤ ਹੀ ਦੁਖਦਾਈ ਤੇ ਭੈੜਾ ਬਿਆਨ ਦਿੱਤਾ ਜੀ ਜੋ ਇੱਕ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਅਲੱਗ ਕਰਨ ਦਾ ਉਹਨਾਂ ਨੇ ਬਿਆਨ ਦਿੱਤਾ ਉਹਨਾਂ ਨੇ ਇੱਕ ਐਸਾ ਬਿਆਨ ਦਿੱਤਾ ਜੀ ਨੇ ਸਾਰੇ ਪੰਜਾਬੀਆਂ ਨੂੰ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਲਈ ਕਿੰਨੀ ਹਾਨੀਕਾਰਕ ਆ ਉਹਨਾਂ ਨੇ ਬਿਆਨ ਦਿੱਤਾ ਕਿ ਅਸੀਂ 2027 ਦੀ ਜੋ ਚੋਣ ਹੈ ਉਹ ਸਾਮ ਦਾਮ ਤੰਦ ਭੇਤ ਕਿਸੇ ਵੀ ਢੰਗ ਨਾਲ ਇਹ ਲੜਾਈ ਜਿੱਤਣੀ ਹੈ ਚਾਹੇ ਉਹਦੇ ਲਈ ਸਾਨੂੰ ਲੜਨਾ ਪਵੇ ਚਾਹੇ ਸਾਨੂੰ ਕੁਝ ਵੀ ਕਰਨਾ ਪਵੇ ਕਿੱਡੀ ਵੱਡੀ ਗੱਲ ਹੈ ਸਿਰਫ ਆਪਣੀ ਕੁਰਸੀ ਦੀ ਲੜਾਈ ਵਾਸਤੇ ਇਹ ਪੰਜਾਬ ਦੀ ਜਿਹੜੀ ਭਾਈਚਾਰਕ ਸਾਂਝ ਹੈ ਉਹਨੂੰ ਵੀ ਇਹ ਅੱਗ ਲਗਾਉਣ ਨੂੰ ਫਿਰਦੇ ਨੇ ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਸਾਰੇ ਸਾਡੀ ਬਲਾਕ ਕਾਂਗਰਸ ਕਮੇਟੀ ਦੀ ਜਿੰਨੀ ਵੀ ਟੀਮ ਹੈ ਸਰਦਾਰ ਗੁਰਜੀਤ ਸਿੰਘ ਰਾਚੂ ਗਿੱਤੇ ਸੰਗਰੂਰ ਤੋਂ ਰੋਕੀ ਬਾਂਸਲ ਜੀ ਆਏ ਨੇ ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ ਜਗਤਾਰ ਨਵਾਦਾ ਯੂਐਸਡੀ ਤੂਰ ਸਾਹਿਬ ਅਸੀਂ ਸਾਰੇ ਇਹਨਾਂ ਦੇ ਇਕਵਾਏ ਦੇ ਵਿੱਚ ਅੱਜ ਉਹਨਾਂ ਦਾ ਜਾਨੀ ਇੱਥੇ ਮੇਨ ਰੋਡ ਤੇ ਆ ਕੇ ਅਸੀਂ ਉਹਨਾਂ ਦਾ ਅੱਜ ਇੱਥੇ ਪੁੱਤਲਾ ਫੁਕਿਆ ਕਿ ਕਿਰਪਾ ਕਰਕੇ ਤੁਸੀਂ ਸੱਤਾ ਸਿਰਫ ਸੱਤਾ ਕੁਰਸੀ ਹਾਸਲ ਕਰਨ ਲਈ ਪੰਜਾਬ ਦੀ ਜੋ ਇੰਨੇ ਕੁਰਬਾਨੀਆਂ ਤੋਂ ਬਾਅਦ ਸ਼ਾਂਤੀ ਇੱਥੇ ਪੈਦਾ ਹੋਈ ਹੈ ਉਹ ਕੁਰਬਾਨੀ ਨੂੰ ਭੰਗ ਨਾ ਕਰੋ ਤੇ ਇਸ ਕੁਰਬਾਨੀ ਸ਼ਾਂਤੀ ਨੂੰ ਇਸੇ ਤਰ੍ਹਾਂ ਤੁਸੀਂ ਕਾਇਮ ਰੱਖੋ ਕੋ ਜਿਹੜਾ ਇਹ ਬਿਆਨ ਹੈ ਇਹ ਬਿਆਨ ਆਮ ਆਦਮੀ ਪਾਰਟੀ ਦੀ ਜੋ ਮਤਲਬ ਤੁਸੀਂ ਇਹ ਕੋ ਨੀਅਤ ਤੇ ਨੀਤੀ ਹੈ ਉਹ ਉਹਨੂੰ ਬਿਲਕੁਲ ਸਾਹ ਸਪਸ਼ਟ ਕਰ ਮਤਲਬ ਕਰ ਰਹੀ ਆ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗਾ ਕਰ ਰਹੀ ਹੈ ਕਿ ਉਹਨਾਂ ਦੀ ਰਾਜਨੀਤਿਕ ਦੇ ਜਿਹੜੇ ਆਪਾਂ ਚਾਰ ਥੰਮ ਕਹਿੰਦੇ ਉਹਨਾਂ ਦੇ ਚਾਰ ਧੰਮ ਮਤਲਬ ਥੰਮ ਜਿਹੜੇ ਨੇ ਉਹ ਸਾਹਮਣੇ ਡੰਡ ਪੇਤ ਨੇ ਕਿ ਤੁਸੀਂ ਦੋ ਭਾਈਆਂ ਨੂੰ ਚਾਰ ਭਾਈਆਂ ਨੂੰ ਆਪ ਦੇ ਵਿੱਚ ਲੜਾਓ ਤੇ ਆਪਾਂ ਕਿਸੇ ਵੀ ਟੰਗ ਨਾਲ ਆਪਣਾ ਕੁਰਸੀ ਦਾ ਹਿੱਲਾ ਜੋ ਉਹਨੂੰ ਆਪਾਂ ਜਾਨੀ ਕਰਕੇ ਰੱਖਣਾ ਸਤਾਈ ਦੇ ਵਿੱਚ ਚਾਹੇ ਸਾਨੂੰ ਕੋਈ ਕੁਝ ਮਰਜ਼ੀ ਕਰਨਾ ਪੈ ਜੇ ਪੰਜਾਬ ਦੀ ਇੰਨੀ ਲੁੱਟ ਖਸੁੱਟ ਹੈ ਨਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ 3 3.5 ਸਾਲਾਂ ਦੇ ਵਿੱਚ ਜੋ ਕੀਤੀ ਹੈ ਉਹ ਕਿਸੇ ਤੋਂ ਲੁਕਮ ਹੀ ਨਹੀਂ ਹੈਗੀ 1.5 ਲੱਖ ਕਰੋੜ ਦਾ ਨਵਾਂ ਕਰਜ਼ਾ ਅੱਜ ਪੰਜਾਬ 4.20 ਹਜ਼ਾਰ ਕਰੋੜ ਦਾ ਕਰਜ਼ਾ ਹੀ ਹੈ ਜਿਹਦੀ ਕਿ 5 ਲੱਖ ਕਰੋੜ ਦੇ ਨਜ਼ਦੀਕ ਆ ਪਹੁੰਚ ਜਾਣਾ ਉਸ ਕਰਜ਼ੇ ਨੇ ਜਿਹਦਾ ਕਿ ਸਾਤੋਂ ਆਉਣ ਵਾਲੇ ਸਮੇਂ 'ਚ ਵਿਆਜ ਤੱਕ ਵੀ ਅਦਾ ਨਹੀਂ ਹੋਣਾ ਇਸ ਕਰਕੇ ਅਸੀਂ ਮਨੀਸ਼ ਚੋਧਿਆ ਦੇ ਇਸ ਬਿਆਨ ਦੀ ਬਹੁਤ ਸ਼ਬਦ ਸਖਤ ਸ਼ਬਦਾਂ 'ਚ ਨਖੇਦੀ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਜਿਹੜੀ ਪੰਜਾਬ ਦੀ ਭਾਈਚਾਰਕ ਸਾਂਝ ਹੈ ਉਹਨਾਂ ਨੂੰ ਤਾਰ ਪਿੱਡੋ ਕਰਨ ਦੀ ਇੱਕ ਬਹੁਤ ਮਨਾਕਾਮ ਤੇ ਗਲਤ ਕੋਸ਼ਿਸ਼ ਕਰ ਰਹੇ ਨੇ ਇਹ ਪੰਜਾਬ ਦੇ ਲੋਕ ਨੇ ਇਹ ਇਹਨਾਂ ਨੂੰ ਸਬਕ ਸਿਖਾਣਗੇ ਦਿੱਲੀ ਵਾਲਿਆਂ ਨੂੰ ਜੋ ਇਹ ਆਪਣੇ ਸਾਡੇ ਤੀਆਂ ਭੈਣਾਂ ਨੂੰ ਪੰਜਾਬ ਦੇ ਨੂੰ ਗਲਤ ਸੋਚ ਆਪ ਦੀ ਸਖਾਂਦੇ ਨੇ ਵੀ ਗੰਦੀ ਰਾਜਨੀਤੀ ਕਰੋ ਤੁਸੀਂ ਇਹ ਲੋਕਾਂ ਨੂੰ ਜਜ਼ਬਾਤੀ ਕਰਕੇ ਵੋਟਾਂ ਲੈ ਲੈਂਦੇ ਨੇ ਪਹਿਲਾਂ ਵੀ ਲੋਕ ਜਜ਼ਬਾਤੀ ਹੋਗੇ ਇਹਨਾਂ ਦੇ ਪਿੱਛੇ ਤਰਪੇ ਸੀਗੇ ਹੁਣ ਲੋਕ ਜਾਗਰੂਕ ਹੋ ਚੁੱਕੇ ਨੇ ਜਿਹੜਾ ਪੰਜਾਬ ਇਹਨਾਂ ਨੂੰ ਸਬਕ ਸਿਖਾਊਗਾ ਸਾਡਾ ਜ਼ਿਲ੍ਹਾ ਵੀ ਸੰਗਰੂਰ ਹੈ ਸਾਡਾ ਕੋਈ ਕਸੂਰ ਨਹੀਂ ਇਹਨਾਂ ਨੂੰ ਸਬਕ ਜਰੂਰ ਸਿਖਾਵਾਂਗੇ ਦੇਖੋ ਇਹ ਜਿਹੜੀਆਂ ਗੱਲਾਂ ਹੋਈਆਂ ਨੇ ਇਸ ਗੱਲ ਤੇ ਅੱਜ ਆਪਾਂ ਇੱਥੇ ਨਹੀਂ ਅੱਜ ਪੂਰਾ ਪੰਜਾਬ ਪੂਰਾ ਪੰਜਾਬ ਬੱਚਾ-ਬੱਚਾ ਇਸ ਗੱਲ ਨੂੰ ਲੈ ਕੇ ਆਪਣੇ ਸੰਘਰਸ਼ ਦੇ ਰਾਹ ਤੇ ਆ ਔਰ ਇਸ ਗੱਲ ਲਈ ਤੱਕ ਪਰ ਨੇ ਵੀ ਇਹਨਾਂ ਲੋਕਾਂ ਨੂੰ ਪੰਜਾਬ ਦੇ ਵਿੱਚੋਂ ਅਸੀਂ ਬਹੁਤ ਜਲਦੀ ਭਜਾ ਦੇਣਾ ਦਿੱਲੀ ਤੋਂ ਜਿਹੜੇ ਆਏ ਹੋਏ ਇੱਥੇ ਹਿੰਦੀ ਬੋਲ ਕੇ ਸਾਨੂੰ ਪੰਜਾਬੀਆਂ ਨੂੰ ਸਾਡੀਆਂ ਧੀਆਂ ਭੈਣਾਂ ਨੂੰ ਗੁੰਮਰਾਹ ਕਰ ਰਹੇ ਨੇ ਤੇ ਗਲਤ ਢੰਗ ਦੀ ਭਾਸ਼ਾ ਵਰਤ ਰਹੇ ਨੇ ਇੱਥੇ ਲੜਾਈ ਝਗੜਿਆਂ ਦੀਆਂ ਗੱਲਾਂ ਕਰ ਰਹੇ ਨੇ ਤੇ ਇਹ ਜਿਹੜੀਆਂ ਗੱਲਾਂ ਨੇ ਇਹ ਪੰਜਾਬ ਕਦੇ ਬਰਦਾਸ਼ਤ ਨਹੀਂ ਕਰੂਗਾ ਤੇ ਇਹ ਜੇ ਮੁੱਖ ਮੰਤਰੀ ਜਿਹੜਾ ਹੈਗਾ ਸਾਡਾ ਪੰਜਾਬੀ ਮੈਂ ਉਹਨੂੰ ਇੱਕ ਸ਼ਰਮ ਆਉਣੀ ਚਾਹੀਦੀ ਆ ਮੈਂ ਸਮਝਦਾ ਵੀ ਉਹਦੇ ਉਹਨਾਂ ਦੇ ਦਿੱਲੀ ਵਾਲਿਆਂ ਦੇ ਅੱਗੇ ਬੈਠਾ ਉਹ ਦੰਦ ਕੱਢ ਰਿਹਾ ਪਿੱਛੇ ਸਾਡੀਆਂ ਧੀਆ ਪੈਣਾ ਬੈਠੀਆਂ ਨੇ ਉਹਨਾਂ ਤੋਂ ਤਾੜੀਆਂ ਮਰਵਾ ਰਿਹਾ ਅਮਨ ਰੋੜਾ ਪ੍ਰਧਾਨ ਆ ਪੰਜਾਬ ਦਾ ਉਹ ਉੱਥੇ ਬੈਠੇ ਹੱਸ ਰਹੇ ਨੇ ਉਹ ਬੋਲ ਰਿਹਾ ਪਰ ਪੰਜਾਬ ਦੇ ਲੋਕਾਂ ਚ ਅਣਖਾ ਪੰਜਾਬ ਦੇ ਲੋਕਾਂ ਦੀ ਅਣਖ ਜਾਗੀ ਆ ਅੱਜ ਬੱਚਾ ਬੱਚਾ ਇਸ ਗੱਲ ਦੇ ਰਾਹ ਤੇ ਆ ਵੀ ਜੇ ਇਹ ਨਾ ਲੋਕਾਂ ਨੂੰ ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਪੰਗਾ ਕਿਹਦੇ ਨਾਲ ਲੈ ਰਹੇ ਹਾਂ ਇਹ ਪੰਜਾਬ ਕਦੇ ਇਹਨਾਂ ਗੱਲਾਂ ਨੂੰ ਬਰਦਾਸ਼ਤ ਨਹੀਂ ਕਰਦਾ ਨਾ ਕਦੇ ਪਹਿਲਾਂ ਕੀਤਾ ਨਾ ਅੱਜ ਕਰੂਗਾ ਪਹਿਲਾਂ ਆਪਾਂ ਦੇਖਿਆ ਬਹੁਤ ਵੱਡੇ ਵੱਡੇ ਧੜਵੀ ਪੰਜਾਬ ਆਏ ਦੇਸ਼ ਦੇ ਉੱਤੇ ਪਰੰਤੂ ਜੇ ਉਹਨਾਂ ਨੂੰ ਸਭ ਤੋਂ ਪਹਿਲਾਂ ਦਬਲਿਆ ਤਾਂ ਪੰਜਾਬ ਨੇ ਦਬਲਿਆ ਤੇ ਅੱਜ ਵੀ ਇਹੀ ਹੋਊਗਾ ਜੇ ਇਹ ਉਰੇ ਆ ਕੇ ਇਹ ਗੱਲਾਂ ਹੋ ਰਹੀਆਂ ਨੇ ਤਾਂ ਅੱਜ ਵੀ ਇਹ ਸੰਘਰਸ਼ਾ ਇਹ ਕਾਂਗਰਸ ਪਾਰਟੀ ਆਪਣੇ ਸਾਰੇ ਲੋਕਾਂ ਨੂੰ ਨਾਲ ਲੈ ਕੇ ਪੰਜਾਬ ਦੇਆਂ ਨੂੰ ਤੇ ਇਹ ਸੰਘਰਸ਼ ਵਿੱਡਾਂਗੇ ਵੀ ਇਹਨਾਂ ਨੂੰ ਇੱਥੋਂ ਕੱਢ ਕੇ ਰ੍ਹਾਂਗੇ ਜਾਂ ਇਹ ਜੇ ਭਗਵੰਤ ਮਾਨ ਸਿਆਣਾ ਮੁੱਖ ਮੰਤਰੀ ਘਾਉਂਦਾ ਵਿਦਿਆਪਨੂ ਪੰਜਾਬ ਦਾ ਤਾਂ ਉਹ ਇਹਦੇ ਉੱਤੇ ਪਰਚਾ ਦਰਜ ਕਰੇ ਪਰਚਾ ਦਰਜ ਕਰਕੇ ਇਹਨਾਂ ਨੂੰ ਹੁਣੀ ਦਿੱਲੀ ਭੇਜੇ ਬਹੁਤ ਸ਼ਰਮਨਾਕ ਗੱਲ ਹੈ ਜੀ ਇਹ ਪੰਜਾਬ ਵਾਸਤੇ ਕਿਉਂਕਿ ਜਿਹੜੀ 2022 ਦੇ ਵਿੱਚ ਸਰਕਾਰ ਬਣੀ ਸੀ ਇਨਕਲਾਬ ਦੇ ਨਾਂ ਤੇ ਸਹੀਦ ਪੰਗ ਸਿੰਘ ਦੇ ਨਾਮ ਤੇ ਬਣਾਈ ਸੀ ਪਰ ਇਹਨਾਂ ਨੇ ਉਸ ਤੋਂ ਬਾਅਦ ਲੁੱਟਾਂ ਮਚਾਈਆਂ ਜਿਹੜੇ ਆ ਕੇ ਦਿੱਲੀ ਦੇ ਧੜਵੀ ਬਿਠਾ ਲਏ ਹਿੰਦੀ ਬੋਲਦੇ ਨੇ ਸਾਡੀਆਂ ਕੱਲ ਇੱਕ ਵੀਡੀਓ ਵਾਇਰਲ ਹੋਈ ਆ ਉੱਥੇ ਈਆਂ ਪੈਣਾ ਬੈਠੀਆਂ ਆਏ ਉਹਨਾਂ ਨੂੰ ਸਬੋਧਨ ਕਰ ਰਹਾ ਸਾਮ-ਦਾਮ ਦੰਦ ਪੇਟ ਜੋ ਵੀ ਕਹਿੰਦਾ ਬੋਲਿਆ ਜਾਵੇ ਝੂਠ ਪ੍ਰੇਮ ਲੜਾਈ ਝਗੜਾ ਜੋ ਵੀ ਹੋਣਾ ਹੈ ਕਹਿੰਦਾ ਸਤਾਈ ਵਾਸਤੇ ਕਰਾਂਗੇ ਉਸ ਤੋਂ ਵੱਡੇ ਸ਼ਰਮਨਾਕ ਗੱਲ ਇਹ ਆ ਜਿਹੜੀ ਭਗਵੰਤ ਮਾਨ ਤੇ ਅਮਨ अरोड़ा ਜੀ ਉਹ ਬੈਠੇ ਦੇਖ ਰਹੇ ਨੇ ਦੰਦ ਗੱਡ ਰਹੇ ਨੇ ਅਸੀਂ ਮੰਗ ਕਰਦੇ ਆ ਭਗਵੰਤ ਮਾਨ ਅਸਤੀਫਾ ਦੇਵੇ ਤੇ ਉੱਤੇ ਚੋਣ ਕਮਿਸ਼ਨ ਤੋਂ ਮੰਗ ਆ ਵੀ ਇਹ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ ਕਿਉਂਕਿ ਇਹ ਲੋਕਾਂ ਨੂੰ ਅਕਸਾਰ ਹੈ ਦੇਖੋ ਵੀਰ ਜੀ ਇਹਦਾ ਸਾਫ਼ ਹੋ ਚੁੱਕਿਆ ਪਿਛਲੇ 3 ਸਾਲਾਂ ਤੋਂ ਕਿਉਂਕਿ ਇਹਨਾਂ ਨੂੰ ਜਿਹੜਾ 92 ਚੁਣੇ ਸੀ 92 ਚ ਕੋਈ ਕਿਸੇ ਨੂੰ ਨੌਲੇਜ ਨਹੀਂ ਕਿਸੇ ਸ਼ਹਿਰ ਚ ਕਿਸੇ ਜ਼ਿਲ੍ਹੇ ਚ ਕੋਈ ਕੰਮ ਨਹੀਂ ਹੋਇਆ ਤੁਸੀਂ ਸੰਗਰੂਰ ਚ ਹੀ ਦੇਖ ਲਓ ਤੁਸੀਂ ਕਵਰ ਵੀ ਕੀਤਾ ਹੁਣ ਇੱਥੋਂ ਦੀ ਮੈਡਮ ਨਰਿੰਦਰ ਕੌਰ ਭਰਾਜ ਨਾ ਕਿਸੇ ਵਾਰਡ ਚ ਗਈ ਹੈ ਨਾ ਕਿਸੇ ਟੀਚਰ ਦਾ ਦੁੱਖ ਸੁੱਖ ਸੁਣਿਆ ਰਹੀ ਗੱਲ ਇਹ ਸ਼ਬਦਾਵਲੀ ਬੋਲਣ ਦੀ ਇਹ ਬਹੁਤ ਗਲਤ ਹੈ ਕਿਉਂਕਿ ਇੱਕ ਕਹਿੰਦੇ ਨੇ ਕਿ ਪਿਓਾਂ ਵਰਗਾ ਨਜ਼ਰ ਸਮਝਦੇ ਨੇ ਉਸ ਇਨਸਾਨ ਨੂੰ ਵੀ ਚਲੋ ਪਿਓਾਂ ਦੇ ਸਨਮਾਨ ਪਰ ਉਹ ਸ਼ਬਦਾਵਲੀ ਜਿਹੜੀ ਬੋਲਿਓ ਬਿਲਕੁਲ ਗਲਤ ਹੈਗੀ ਇਹ ਜਿਹੜਾ ਸੰਗਰੂਰ ਵਾਲਿਆਂ ਨੇ ਲਾਈਆਂ ਨੇ 2027 ਦੇ ਸੰਗਰੂਰ ਵਾਲੀ ਪਟਣਗੇ